ਇੱਕ ਵਾਰ ਦੀ ਗੱਲ ਆ, ਜ਼ਿਮੀਂਦਾਰ ਜਾਂ ਜੱਟ ਜ਼ਿਮੀਂਦਾਰ ਜਾਂ ਕਿਸਾਨ ਲਾ ਲਓ, ਉਹ ਬਲਦ ਵਾਲੀ ਗੱਡੀ ਲਈ ਜਾਂਦਾ ਹੁੰਦਾ ਤੇ ਉਹਦੇ ਥੱਲੇ ਕੁੱਤਾ ਵੜ ਜਾਂਦਾ, ਉਹਦੇ ਨਾਲ ਕੁੱਤਾ ਰੱਖਿਆ ਹੁੰਦਾ। ਤੇ ਉਹ ਜਿਵੇਂ ਜਿਵੇਂ ਬਲਦ ਦੀਆਂ ਪੈੜਾਂ ਪੈਰਾਂ ਵੱਲ ਵਹਿੰਦਾ ਤੇ ਬਲਦ ਤੁਰਿਆ ਜਾਂਦਾ, ਤੇ ਉਹਨੂੰ ਮਨ 'ਚ ਵਹਿਮ ਹੋ ਜਾਂਦਾ ਵੀ ਸ਼ਾਇਦ ਇਹ ਗੱਡੀ ਬਲਦ ਵੀ ਮੇਰੇ ਕਾਰਨ ਭੱਜ ਰਿਹਾ। ਉਹ ਥੋੜ੍ਹਾ ਕੁ ਤੇਜ਼ ਕਰਕੇ ਵੇਖ ਗਏ, ਉਹਨੇ ਮਾੜਾ ਜਿਹਾ ਘੂਰਿਆ ਤੇ ਬਲਦ ਥੋੜ੍ਹਾ ਜਿਹਾ ਹੋਰ ਤੇਜ਼ ਹੋ ਗਿਆ। ਬਾਹਲਾ ਹੀ ਵਹਿਮ ਹੋ ਗਿਆ ਉਹਨੂੰ, ਐਂ ਲੱਗੇ ਵੀ ਯਾਰ ਵੀ ਵਾਕਈ ਮੇਰੇ ਕਰਕੇ ਬਲਦ ਤੁਰੀ ਜਾਂਦਾ। ਉਹਨੇ ਕਿਹਾ ਵਾਹਵਾ ਭਜਾ ਕੇ ਵੇਖੀ, ਉਹਨੇ ਗਿੱਟੇ ਤੇ ਦੰਦੀ ਵੱਢੀ ਬਲਦ ਦੇ। ਉਹਨੇ ਬਲਦ ਨੇ ਮਾਰੀ ਲੱਤ ਉਹਦੇ ਪਰੇ ਕਰਕੇ ਸਿੱਟਤਾ, ਪਤਾ ਹੀ ਨਹੀਂ ਲੱਗਾ ਗੱਡੀ ਕਿੱਥੇ ਰਹਿ ਗਈ ਤੇ ਆਪ ਕਿੱਥੇ ਫਿਰਦਾ। ਇਸ ਕਰਕੇ ਉਹਨਾਂ ਯਾਰਾਂ ਨੂੰ ਟੈਗ ਕਰੋ ਜਿਹੜੇ ਕੁੱਤੇ ਵਾਲੀਆਂ ਹਰਕਤਾਂ ਕਰਦੇ ਆ, ਵੀ ਉਹਨਾਂ ਨੂੰ ਵਹਿਮ ਹੋ ਜਾਂਦਾ ਵੀ ਖਣੀ ਮੇਰੇ ਸਿਰ ਤੇ ਬਲਦ ਤੁਰੀ ਜਾਂਦਾ, ਤੇ ਉਹ ਲੱਤ ਵੱਜਦੀ ਅਕਲ ਉਦੋਂ ਫਿਰ ਆ ਜਾਂਦੀ ਆ। ਕਰੋ ਟੈਗ ਉਹਨਾਂ ਦੋਸਤਾਂ ਨੂੰ ਜਿਹੜੇ ਕੁੱਤੇ ਵਾਲੀਆਂ ਹਰਕਤਾਂ ਕਰਦੇ ਆ।